ਹਾਂਜੀ ਸਰ, ਕੀ ਨਾਂ ਹੈ ਤੇ ਕੀ ਕਹਿਣਾ ਚਾਹੁੰਦੇ ਜੀ, ਇੰਨਾ ਟ੍ਰੈਫਿਕ ਲੱਗਾ? ਤੇ ਕੀ ਕਹਿਣਾ ਚਾਹੁੰਦੇ ਜੀ, ਇੰਨਾ ਟ੍ਰੈਫਿਕ ਲੱਗਾ?
ਮੈਂ ਜੀ ਡਾਕਟਰ ਸਤਨਾਮ ਸਿੰਘ Ajnala, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ। ਸਾਨੂੰ ਇੱਥੇ ਅੱਧਾ ਘੰਟਾ ਹੋ ਗਿਆ ਖਲੋਤਿਆਂ ਨੂੰ। ਇਹ ਅਜਨਾਲੇ ਦੀ ਬਹੁਤ ਸਮੱਸਿਆ ਹੈ। ਇਹ ਚੌਂਕ ਵਿੱਚ ਰੋਜ਼ਾਨਾ ਜਾਮ ਲੱਗਦਾ, ਲੋਕਾਂ ਨੇ ਆਪਣੇ ਕੰਮ ਕਰਨੇ ਹੁੰਦੇ, ਜਾਣਾ ਹੁੰਦਾ, ਲੇਟ ਹੋ ਜਾਂਦਾ, ਕੋਈ ਕਚਹਿਰੀ ਤੋਂ ਲੇਟ ਹੋ ਜਾਂਦਾ, ਕੋਈ ਤਰੀਕ ਤੋਂ ਲੇਟ ਹੋ ਜਾਂਦਾ। ਇਹਦਾ ਕੋਈ ਹੱਲ ਜਿਹੜਾ ਸਰਕਾਰ ਜਾਂ ਇੱਥੋਂ ਦੀ ਨਹੀਂ ਕੱਢ ਰਹੀ। ਮੰਤਰੀ ਵੀ ਇੱਥੋਂ ਹੋ ਕੇ ਚਲੇ ਜਾਂਦੇ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਦੁਕਾਨਾਂ ਜਿਹੜੀਆਂ ਵਾ, ਇਹਨਾਂ ਦੇ ਉੱਤੇ ਕੋਈ ਨਾ ਕੋਈ ਇੱਥੇ ਜਿਹੜਾ ਕੋਈ ਬੰਦਾ ਪੁਲਿਸ ਦਾ ਹੋਵੇ, ਉਹ ਵੇਖੇ, ਸਾਰਾ ਕੁਝ ਕਰਕੇ, ਨਿਗਰਾਨੀ ਕਰਕੇ ਤੇ ਇਹਦਾ ਕਰੇ। ਇਹ ਕਰ ਨਹੀਂ ਰਹੇ ਇਹਦਾ।
ਕਾਫੀ ਲੰਮੇ ਸਮੇਂ ਤੋਂ AMBULANCE ਫਸੀ ਆ, ਉਹਨੂੰ ਵੀ ਰਾਹ ਨਹੀਂ ਮਿਲਣ ਦਿਆ।
AMBULANCE ਆ ਵੇਖੋ ਬੋਲਣ ਡਈ ਆ, ਇਹਦੇ ਵਿੱਚ ਆ ਰਹੀ ਆ AMBULANCE ਦੇ ਵਿੱਚ। ਹੁਣ ਜੇ ਕਿਸੇ ਦੀ ਮੌਤ ਹੋ ਜੇ ਤੇ ਫਿਰ ਇੱਥੋਂ ਦਾ ਟ੍ਰੈਫਿਕ ਹੀ ਜ਼ਿੰਮੇਵਾਰ ਆ ਨਾ। ਹਾਂ, ਇਹ
ਕਿਸਾਨਾਂ ਮਜ਼ਦੂਰਾਂ ਵਾਲੇ ਵੀ ਧਰਨੇ ਲਾਉਂਦੇ ਨੇ, ਲੱਗਦਾ ਨਹੀਂ ਕਿ ਤੁਹਾਨੂੰ, ਤੁਸੀਂ ਸੂਬਾ ਆਗੂ ਜੇ, ਕਿ ਤੁਹਾਨੂੰ ਟ੍ਰੈਫਿਕ ਲਈ ਵੀ ਕੋਈ
ਨਹੀਂ, ਅਸੀਂ ਜਿਹੜਾ ਵਾ ਸੋਚਦੇ ਹਾਂ ਹੁਣ ਅੱਜ ਇਹ ਤੁਹਾਡੇ ਤੁਸੀਂ ਧਿਆਨ 'ਚ ਲਿਆਂਦਾ ਚੈਨਲ ਨੇ, ਅਸੀਂ ਕੱਲ੍ਹ ਤੋਂ ਕੋਈ ਨਾ ਕੋਈ ਇੱਥੇ ਪ੍ਰੋਗਰਾਮ ਕਰਾਂਗੇ।
ਹਾਂਜੀ ਮਹਾਰਾਜ, ਹਾਲਾਤ ਹਲੂਤ ਕਾਹਦੇ ਨੇ? ਹਾਲਾਤ ਕੋਈ ਨਹੀਂ ਹੈ। ਬੇਲਗਾਮਾ ਮਤਲਬ ਕਿ Ajnala ਹੋਇਆ ਪਿਆ, ਕੋਈ ਪੁੱਛਗਿੱਛ ਨਹੀਂ। ਮੈਂ ਧਾਰੀਵਾਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਧਾਰੀਵਾਲ ਸਾਹਿਬ, ਵੀ ਸਾਡੇ ਅਜਨਾਲੇ ਵਾਸਤੇ ਤੁਹਾਡੇ ਕੋਲ ਕੋਈ ਟ੍ਰੈਫਿਕ ਵਾਲਾ ਮੁਲਾਜ਼ਮ ਨਹੀਂ ਜਿਹੜਾ ਕਿ ਟ੍ਰੈਫਿਕ ਨੂੰ ਕੋਈ ਕੰਟਰੋਲ ਕਰ ਸਕੇ? ਸੋ ਪਲੀਜ਼ ਵੇਖੋ ਹਾਲਾਤ ਵੇਖੋ, AMBULANCE ਵੇਖੋ ਲੰਘਣ ਡਈ ਆ। ਕਿਸੇ ਦੀ ਜਾਨ ਦੀ ਕੋਈ ਕੀਮਤ ਨਹੀਂ ਕਿਸੇ ਨੂੰ, ਹਰ ਬੰਦੇ ਨੂੰ ਆਪੋ ਆਪਣੀ ਪਈ ਆ। Thank you.
ਮੇਰਾ ਨਾਂ ਸਾਬਾ ਜੀ।
ਇਹ ਟ੍ਰੈਫਿਕ ਦੀ ਬੜੀ ਸਮੱਸਿਆ, ਕੀ ਵੇਖਣ ਡਏ ਹੋ?
ਸਰ ਵੇਖੋ, ਇੱਕ ਦੂਜੇ ਦਾ ਮੰਨਦੇ ਨਹੀਂ ਇਹ ਸਰ, ਇਹਦੇ ਮੰਨਦੇ ਨਹੀਂ। ਆ ਮੋਟਰਸਾਈਕਲ ਵਾਲਾ ਵੇਖੋ ਤੁਸੀਂ, ਆਹ ਕਾਰ ਵਾਲਾ ਵੇਖੋ ਕਿੱਧਰ ਆਉਣ ਡਿਆ, ਕਿੱਧਰ ਦੀ ਜਗ੍ਹਾ ਤੇ ਕਿੱਧਰ ਦੀ ਕਢਾਉਣਾ ਦੇਖੋ ਪਹਿਲਾਂ। ਇਹ ਆਪੋ ਆਪਣਾ ਸੂਤਰ ਕਰੀ ਇਹਦੇ ਵਾਰੀ ਜਾਣ ਡੇ। ਇੱਥੇ ਇੰਨੀ ਟ੍ਰੈਫਿਕ ਦੀ ਸਮੱਸਿਆ ਦੇ ਹਿਸਾਬ ਨਹੀਂ।
ਟ੍ਰੈਫਿਕ ਪੁਲਿਸ ਦਾ ਕੰਮ ਕਰਨ ਡਏ ਹੋ, ਟ੍ਰੈਫਿਕ ਘਟਾਉਣ ਡਏ ਹੋ।
ਕੀ ਕਰੀਏ ਸਰ, ਸੇਵਾ ਆ। ਮੁੰਡੇ ਵੀ ਲੱਗੇ ਆ ਵੇਲੋ, ਆ ਮੁੰਡੇ ਵੀ ਲੱਗੇ, ਉਹ ਵੀ ਵੀਰ ਲੱਗਾ ਵੇਲੋ, ਉਹ ਸਰਦਾਰ ਮੁੰਡਾ ਵੀ ਲੱਗਾ।
ਕੀ ਲੱਗਦਾ ਕਿ ਇੱਥੇ ਮੁਲਾਜ਼ਮ ਹੋਣੇ ਤੇ ਕੋਈ ਟ੍ਰੈਫਿਕ ਵਾਲਾ ਹੋਵੇ ਤੇ ਫਿਰ
ਮੈਂ ਨਾ ਸਰ, ਬਹੁਤ ਮਾੜਾ ਹਾਲ ਹੈ ਅਜਨਾਲੇ ਦਾ, ਇੰਨਾ ਮਾੜਾ ਹਾਲ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਅਜਨਾਲੇ ਦਾ ਸਭ ਤੋਂ ਜ਼ਿਆਦਾ ਮਾੜਾ ਹਾਲ ਆ। ਵੇਖੋ, ਆ ਵੇਖੋ, ਦੋ ਦੋ ਲਾਈਨਾਂ ਬਣਾ ਕੇ ਆਉਂਦੇ ਆ। ਆ ਦੋ ਦੋ ਲਾਈਨਾਂ ਸਾਰੀਆਂ ਦੇ ਦੋ ਦੋ ਲਾਈਨਾਂ ਵਾ। ਇੱਧਰ ਵੇਖੋ, ਕਿੱਧਰਲੇ ਬੰਨੇ ਗੱਡੀਆਂ ਤੇ ਕਿੱਧਰ ਹੋਣੀ ਚਾਹੀਦੀਆਂ ਨੇ ਜੀ। ਇਹਨਾਂ ਦੀ ਹਰ ਇੱਕ ਲਾਈਨ ਦੇ ਵਿੱਚ ਗੱਡੀ ਹੋਣੀ ਚਾਹੀਦੀ ਆ।
ਮੇਰਾ ਨਾਮ ਨਵਚੰਦ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਟ੍ਰੈਫਿਕ ਦੇ ਵੇਖਣ ਡਏ ਹਾਲ?
ਟ੍ਰੈਫਿਕ ਦਾ ਤੇ ਸਵੇਰ ਤੋਂ ਵੇਖਣ ਡਏ ਆ, ਇਹ ਹਾਲਤ ਆ।
ਇੱਥੋਂ ਤੱਕ AMBULANCE ਗੱਡੀ ਆਈ ਆ AMBULANCE ਵਾਲਿਆਂ ਦੀ, ਉਹ ਇੰਨੇ ਚਿਰ ਇੱਥੇ ਰੁਕੀ ਰਹੀ ਆ, ਮਰੀਜ਼ ਦੀ ਪਤਾ ਨਹੀਂ ਕੀ ਹਾਲਤ ਹੈ ਤੇ ਕੀ ਨਹੀਂ। ਤੇ ਹੁਣ ਤੁਸੀਂ ਆ ਬਾਜ਼ਾਰ ਦਾ ਵੇਖ ਲਓ, ਚੌਂਕ 'ਚ ਅੱਧਾ ਅੱਧਾ ਘੰਟਾ ਚੌਂਕ 'ਚ ਲੱਗਿਆ ਗੱਡੀਆਂ ਨੂੰ ਹੋਇਆ ਤੇ ਨਿਕਲ ਨਹੀਂ ਡਈਆਂ। ਇਹ ਪ੍ਰਸ਼ਾਸਨ ਸੁੱਤਾ ਪਿਆ ਤੇ ਖਿਆਲ ਹੀ ਕੋਈ ਨਹੀਂ ਕਰ ਰਿਹਾ।
ਕਿੰਨਾ ਕੁ ਸਮਾਂ AMBULANCE ਖੜੀ ਰਹੀ ਇੱਥੇ? ਕਿੰਨਾ ਕੁ ਸਮਾਂ, ਜੇਕਰ ਗੱਲ ਸਮੇਂ ਦੇ ਅੱਧੇ ਘੰਟੇ ਤੋਂ ਵੱਧ ਸੀ?
ਅੱਧੇ ਘੰਟੇ ਤੋਂ ਵੱਧ, ਅੱਧੇ ਘੰਟੇ ਤੋਂ ਵੱਧ ਲੱਗ ਚੁੱਕਾ ਇੱਥੇ ਜਿਹੜੇ ਫਸੇ ਆ। ਉਹ ਵੇਖ ਲਓ, ਅਸੀਂ ਪਿੱਛੇ ਪੜੇ ਜਿਹੇ ਖਲੋਤੇ ਆ।
ਜੇਕਰ ਕਿਸੇ ਮਰੀਜ਼ ਦੀ ਜਾਨ ਚਲੀ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, ਜਿਨ੍ਹਾਂ ਨੇ ਚਾਰ ਸਮਨੇ ਰੋਡ ਪੁੱਟਿਆ ਤੇ ਹਸਪਤਾਲ ਜਾਣ ਵਾਸਤੇ ਵੀ AMBULANCE ਨਹੀਂ ਜਾਣ ਦੇਣ ਦੇ। ਇਸ ਕਰਕੇ ਅਸੀਂ ਇਹਦਾ ਹੱਲ ਬਿਲਕੁਲ ਜੀ ਕਰ ਰਹੇ।
ਕੀ ਲੱਗਦਾ ਕਿ ਇਹਦਾ ਹੱਲ ਕਰਨਾ ਚਾਹੀਦਾ ਕੋਈ?
ਅਸੀਂ ਕਹਿੰਦੇ ਵੀ ਬਿਲਕੁਲ ਹੱਲ ਹੋਏ, ਬਾਈਪਾਸ ਚੱਲੇ, ਇਹ ਲੋਕ ਇੱਥੇ ਪਰੇਸ਼ਾਨ ਨਾ ਹੋਣ। ਅਸੀਂ ਤਾਂ ਆਪ ਆਉਂਦੇ ਹਾਂ ਵੀ ਜੋ ਅਜਨਾਲੇ ਦਾ ਹਾਲਤ ਹੈ, ਇਹ ਹੋਰ ਕਿਸੇ ਸ਼ਹਿਰ ਦਾ ਹਾਲਤ ਨਹੀਂ ਹੈ, ਇੰਨੀ ਮਾੜੀ ਹਾਲਤ ਹੈ।
ਹਾਂਜੀ ਸਰ, ਰਘਬੀਰ ਸਿੰਘ।
ਕੀ ਕਹਿੰਦੇ ਹੋ, ਟ੍ਰੈਫਿਕ ਜਾਮ ਲੱਗਾ ਵਾ?
ਬਹੁਤ ਸਹੀ ਹੈ ਕਿ ਲੰਘਣ ਆਉਣ ਜਾਣ ਦੀ ਬੜੀ ਤੰਗੀ ਆ ਤੇ ਨਾ ਕਿ ਅੱਧਾ ਅੱਧਾ ਘੰਟਾ ਵੇਟ ਹੋ ਗਏ ਆ।
ਪਰ ਇਸ ਵੇਲੇ AMBULANCE ਵੀ ਖਲੋਤੀ, ਕੋਈ ਕਿਸੇ ਪਾਸੇ ਕੋਈ ਹੈ ਨਹੀਂ ਕਰਦੇ।
ਨਹੀਂ, ਕੋਈ ਨਹੀਂ ਸਾਧਨ ਹੈਗਾ ਕੋਈ, ਉਹ ਬੰਦੋਬਸਤ ਚਾਹੀਦਾ ਬਾਹਰ ਬਾਹਰ ਦੀ ਜਾਵੇ ਟਰੱਕ, ਕੋਈ ਵੱਡੀਆਂ ਗੱਡੀਆਂ ਜਿਹੜੀਆਂ ਬਾਹਰ ਦੀ ਜਾਣ।
ਬਿਲਕੁਲ, ਇਸ ਵੇਲੇ ਚੌਂਕ ਦਾ ਬਹੁਤ ਬੁਰਾ ਹਾਲ ਹੈ, ਕੋਈ ਮੁਲਾਜ਼ਮ ਨਹੀਂ ਦਿਖ ਰਿਹਾ।
ਬਹੁਤ ਬੁਰਾ ਹਾਲ ਹੈ। ਹਾਂਜੀ ਹਾਂਜੀ, ਰੋਜ਼ ਹੀ ਰੋਜ਼ਾਨਾ ਇਹੋ ਕੰਮ ਹੁੰਦਾ, ਰੋਜ਼ਾਨਾ ਹੀ ਤੇ
ਕੀ ਚਾਹੀਦਾ, ਇਹਦੇ ਬਾਰੇ ਕੁਝ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ।
ਦੇਣਾ ਚਾਹੀਦਾ, ਜ਼ਰੂਰ ਦੇਣਾ ਚਾਹੀਦਾ ਸਰਕਾਰਾਂ ਨੂੰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ AMBULANCE ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK Mahajan kidney ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.